ਉਹਦੇ ਲਈ ਤੁਹਾਡੀ ਉਸ ਕੋਸ਼ਿਸ਼ ਵਿੱਚ ਮੈਂ ਤੁਹਾਨੂੰ ਸਪੋਰਟ ਕਰਾਂਗੀ।
ਜੀ ਮੈਡਮ, ਜਿਸ ਤਰ੍ਹਾਂ ਜੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈਗਾ ਤੇ ਮਹਿਲਾ ਨੂੰ ਅ, ਕਾਫੀ ਅੱਤਿਆਚਾਰ ਵੀ ਹੁੰਦੇ ਹੈਗੇ ਆ, ਉਸ ਨੂੰ ਦੇਖਦੇ ਸਰਕਾਰਾਂ ਨੂੰ ਕਦਮ ਚੱਕਣੇ ਚਾਹੀਦੇ ਆ ਵੀ ਸੁਰੱਖਿਅਤ।
ਬਿਲਕੁਲ ਚੱਕਣੇ ਚਾਹੀਦੇ, ਬਿਲਕੁਲ।
ਤੇ ਤੁਸੀਂ ਵੀ ਇੱਕ ਆਰਟਿਸਟ ਮੈਡਮ, ਵਧੀਆ ਤੁਹਾਡਾ ਰਿਹਾ ਤੇ ਤੁਸੀਂ ਛੱਡਤੀ ਫਿਲਮਾਂ, ਹੁਣ ਫਿਰ ਅੱਗੇ ਹੋਰਾਂ ਨੂੰ ਕੀ ਆ- ਆਉਂਗੇ ਫਿਲਮਾਂ ਦੇ ਵਿੱਚ ਹੈ ਤਾਂ?
ਹਾਂਜੀ, ਹਾਂ, ਮੈਂ ਕਰਨ ਜਾ ਰਹੀ। ਜਿੱਥੇ ਵੀ ਗਏ ਸਾਰੇ ਕਹਿੰਦੇ ਅਸੀਂ ਤੁਹਾਨੂੰ ਪਰਦੇ 'ਚ ਦੇਖਣਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਬਹੁਤ ਜ਼ਰੂਰੀ, ਤੋਂ ਪਲੀਜ਼।
ਸੈਲਫੀ ਗਰੁੱਪ।
ਤੇ ਆਪਣੇ ਪਬਲਿਕ ਲਈ ਮੈਂ ਕੰਮ ਕਰਾਂਗੀ ਹੁਣ ਇੱਕ ਦੋ ਫਿਲਮ ਸਾਲ ਦੀ ਕਰਾਂਗੀ।
ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਉਹ ਆਪਣੀ ਆਪਣੀ ਸੀਟ ਤੇ ਬੈਠਣ ਤਾਂ ਕਿ ਅਸੀਂ ਸੈਲਫੀ ਗਰੁੱਪ ਚਲਾ ਪਾਈਏ।
ਬਰਿੰਦਰ ਤੋਂ ਬਾਅਦ ਦੁੱਖ ਦੁੱਖ ਹੋਇਆ ਜੀ, ਬਰਿੰਦਰ ਦੇ ਜਾਣ ਤੋਂ ਬਾਅਦ ਤੁਸੀਂ ਕੋਈ ਫਿਲਮਾਂ 'ਚ ਨਹੀਂ ਆਏ ਹਨਾ, ਫਿਲਮਾਂ ਹੀ ਨਹੀਂ
ਪਲੀਜ਼ ਆਪਣੀਆਂ ਸੀਟਾਂ ਤੋਂ ਪਿੱਛੋਂ ਨਾ ਆਓ। ਮੇਰੀ ਰਿਕੁਐਸਟ ਹੈ ਕਿ ਆਪਾਂ ਆਪਣੀਆਂ ਸੀਟਾਂ ਤੇ
ਨਹੀਂ,
ਕੀਤੀਆਂ।
ਰਹੀਏ, ਕਿਉਂਕਿ ਗਰੁੱਪ ਵਾਈਜ਼ ਟਰਨ ਆਣੀ ਹੈ।
ਮੈਂ
ਇੱਕ ਮਿੰਟ ਯਾਰ, ਰੁਕ ਜਾ ਯਾਰ। ਹਾਂ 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 ਹਾਂਜੀ ਮੈਮ।
ਤੇ ਮੈਂ ਬਸ
ਤੁਸੀਂ ਦੋ ਮਿੰਟ ਸੈਲਫੀਆਂ ਬੰਦ ਕਰ ਦੋਗੇ ਜੀ? ਇੱਕ ਮਿੰਟ ਗੱਲ ਕਰੀ ਜਾਂਦੇ ਹਾਂ। ਹਾਂਜੀ ਮੈਮ, ਕੀ ਕਹਿਣਾ ਹੈ?
ਤੇ ਮੈਂ ਬਸ ਹੁਣ ਮੈਂ ਮੇਰੀ ਫਿਲਮ ਬਣਾਈ ਸੀ, ਤੇਰੀ ਮੇਰੀ ਗੱਲ ਬਣ ਗਈ, ਕਾਕੇ ਦਾ ਵਿਆਹ ਕੀਤੀ ਸੀ।
ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਉਹ ਪਿੱਛੇ ਬੈਠ ਜਾਣ।
ਤੇ ਫਿਰ ਹੁਣ ਮਤਲਬ because ਮੈਂ ਬਿਜ਼ਨਸ ਵੀ ਕਰ ਰਹੀ ਹਾਂ ਤਾਂ ਮੈਨੂੰ ਉਨਾ ਟਾਈਮ ਨਹੀਂ ਮਿਲਦਾ। ਮੇਰੀ ਧੀਆਂ ਵੀ ਹੁਣ ਜਾ ਰਹੀ ਹੈ ਅਮਰੀਕਾ ਪੜ੍ਹਨ ਲਈ, ਤੇ ਫਿਰ ਮੈਂ ਹੁਣ ਥੋੜ੍ਹਾ ਫਰੀ ਹੋਊਂਗੀ ਤੇ ਫਿਰ ਮੈਂ ਵਾਪਸ ਤੋਂ ਕਰਾਂ।
ਕਿੰਨੇ ਬੱਚੇ ਕਿੰਨੇ ਆ ਜੀ ਆਪਣੇ? ਧੀਆਂ ਵੀ ਫਿਲਮਾਂ ਦੇ ਵਿੱਚ ਆਉਣਗੇ?
ਮੇਰੀ ਮੇਰੀ ਦੋ ਧੀਆਂ ਨੇ, ਉਹ ਇੱਕ ਡਾਕਟਰ ਬਣਨਾ ਚਾਹੁੰਦੀ ਹੈ, ਇੱਕ ਐਮ ਬੀ ਏ ਕਰਨਾ ਚਾਹੁੰਦੀ।
ਹਾਂਜੀ।
ਸੋ
ਔਰ ਪਰਿਵਾਰ ਸਾਰਾ ਫਿਲਮੀ ਲਾਈਨ ਦੇ ਵਿੱਚ ਸੀ, ਹਿੰਦੀ ਪਿਕਚਰਾਂ ਵੀ ਤੁਹਾਡੀਆਂ ਆਈਆਂ ਜੀ ਕਿ
ਹਾਂਜੀ, ਤੇਈ ਹਿੰਦੀ ਫਿਲਮਾਂ ਲੱਗੀ ਸੀ।
ਤਿੰਨ ਕਈ ਹਿੰਦੀ ਫਿਲਮਾਂ, ਤੇ ਉਸ ਦੌਰ ਸੁਪਰ ਹਿੱਟ ਜੇ ਕਹੀ ਜਾਵੇ ਹਨਾ, ਸ- ਪ੍ਰੀਤੀ ਸਪਰੂ ਜਿਹੜਾ ਹੈਗਾ ਜੀ ਨਾਮ ਤੇ ਕਲਾਕਾਰੀ ਬਹੁਤ ਤਕੜੀ, ਤੁਹਾਨੂੰ ਮਧੂਬਾਲਾ ਕਿਹਾ ਜਾਂਦਾ ਸੀ ਪੰਜਾਬੀ ਫਿਲਮਾਂ ਦੇ ਜੀ, ਤੇ ਲੋਕਾਂ ਨੇ ਬੜਾ, ਤੇ ਉਦੋਂ ਬਾਅਦ ਤਾਂ ਪੰਜਾਬੀ ਜਗ ਫਿਲਮਾਂ ਹੀ ਨਹੀਂ ਮੁੜ ਕੇ ਬਣੀਆਂ ਜੀ। ਮੇ ਉਹ ਦੌਰ ਸੀ ਜਿਹੜਾ, ਕੀ ਕਹਿਣਾ ਚਾਹੋਗੇ ਤੁਹਾਡਾ?
ਹਾਂਜੀ, ਉਸ ਟਾਈਮ ਜਿਹੜੀ ਫਿਲਮਾਂ ਬਣਦੀ ਸੀ ਉਹ ਬੜੀ ਸਾਫ਼ ਸੁਥਰੀ, ਪੰਜਾਬੀ ਸੱਭਿਆਚਾਰ ਨੂੰ ਧਿਆਨ ਰੱਖ ਕੇ, ਜਿਹੜੀ ਜਿਵੇਂ ਸਾਡੀ ਪਿੰਡਾਂ ਦੀ ਮਤਲਬ ਔਰਤਾਂ ਤਿਆਰ ਹੁੰਦੀਆਂ ਨੇ, ਉਸੀ ਸਟਾਈਲ 'ਤੇ ਅਸੀਂ ਰਹਿੰਦੇ ਸੀ।
ਵੀਰਪਾਲ ਮੈਮ, ਵੀਰਪਾਲ ਮੈਮ, ਬੈਚਲਰਸ ਡਿਊਟੀ ਜਿੰਨੇ ਵੀ ਦੋਨੋਂ ਮੈਮ ਦੀ ਡਿਊਟੀ ਸੀ, ਦੋਨੇ ਸਟੇਜ ਤੇ ਆ ਜਾਣ।
ਔਰ ਬਹੁਤ ਮਤਲਬ ਜਿਵੇਂ ਤੁਸੀਂ ਕਹਿ ਸਕਦੇ ਹੋ, ਜਿਹੜੇ ਤੁਹਾਨੂੰ ਲੱਗੇ ਕਿ ਇਹ ਸਾਡੀ ਕਹਾਣੀ ਹੋ ਸਕਦੀ ਹੈ, ਉਸ ਤਰ੍ਹਾਂ ਦੀ ਫਿਲਮਾਂ ਬਣਦੀਆਂ ਸੀ।
ਨਾ ਤਾਂ ਉਹ ਇੱਥੇ ਅਸੀਂ ਦੇਖ ਰਹੇ ਹਾਂ ਅੱਜ ਮਹਿਲਾਵਾਂ ਦੇ ਬਹੁਤ ਰੂਪ ਹੈ, ਬਹੁਤ ਸ਼ਕਤੀਆਂ ਹੈ। ਇੱਕ ਬੇਟੀ ਦੇ ਰੂਪ 'ਚ, ਅੱਜ ਕੱਲ੍ਹ ਤਾਂ ਰੂਪ ਹੋਰ ਵੀ ਐਡ ਹੋ ਗਏ, ਸਮਾਜ ਸੇਵਿਕਾ ਦੇ ਰੂਪ 'ਚ, ਡਾਕਟਰ ਦੇ ਰੂਪ 'ਚ, ਪਾਇਲਟ ਦੇ ਰੂਪ 'ਚ, ਕਿੱਥੇ ਵੂਮਨ ਨਹੀਂ ਦਿਖਦੀਆਂ। ਤਾਂ you have proved that ਕਿ ਤੁਹਾਡੇ ਕੋਲ ਅਨਲਿਮਟਿਡ ਪਾਵਰਸ ਹੈ। ਤੁਹਾਨੂੰ ਮਹਿਲਾ ਦਿਵਸ ਦੀਆਂ ਬਹੁਤ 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 ਵਧਾਈਆਂ। ਸਭ ਤੋਂ ਵੱਡੀ ਗੱਲ ਕਿ ਸਾਡੇ ਲਈ ਇਸ ਬਠਿੰਡੇ ਦੇ ਵਿੱਚ ਮੈਨੂੰ ਲੱਗਦਾ this is the first time on International Women Day the chief guest Preeti Sapru on International Women Day, specially for you.
ਮੈਂ ਡੇਢ ਤੋਂ ਦੋ ਸਾਲ ਇਹਨਾਂ ਨੂੰ ਕਨੈਕਟ ਕਰ ਰਹੀ ਸੀ ਕਿ ਮੈਡਮ ਲੋਹੜੀ ਦੇ ਪ੍ਰੋਗਰਾਮ 'ਚ, ਮੈਡਮ ਤੀਜ ਦੇ ਪ੍ਰੋਗਰਾਮ 'ਚ, ਕਿਤੇ ਨਾ ਕਿਤੇ ਮੈਡਮ ਦਾ ਕੋਈ ਸਬੱਬ ਬਣ ਜਾਂਦਾ ਸੀ ਵੀ ਕਿਤੇ ਕੋਈ ਸ਼ੂਟਿੰਗ ਹੈ ਜਾਂ ਕੋਈ, ਕਿਉਂਕਿ ਹੁਣ ਇਹਨਾਂ ਨੇ ਇੱਕ ਰਾਜਨੀਤਿਕ ਪਾਰਟੀ ਵੀ ਬੀਜੇਪੀ ਜੁਆਇਨ ਪਿੱਛੇ ਕੀਤੀ ਹੈ, ਤਾਂ ਉਹਦੇ ਪ੍ਰਤੀ ਵੀ ਜ਼ਿੰਮੇਵਾਰੀਆਂ, ਤੇ ਕਿਤੇ ਨਾ ਕਿਤੇ ਟਾਈ ਅਪ ਹੁੰਦਾ ਸੀਗਾ। ਲੇਕਿਨ ਕੋਇਨਸੀਡੈਂਸ ਹੈ ਕਿ ਇੱਕ ਇੰਟਰਨੈਸ਼ਨਲ ਵੂਮਨ ਨੇ ਇੰਟਰਨੈਸ਼ਨਲ ਵੂਮਨ ਡੇ ਤੇ ਆਉਣਾ ਸੀ, ਤਾਂ she deserve a lot of awards. ਇਹਨਾਂ ਨੂੰ ਅਵਾਰਡਸ ਤਾਂ ਬਹੁਤ ਮਿਲਿਆ ਹੈ, ਲੇਕਿਨ ਮੈਂ ਕਹਿੰਦੀ ਹਾਂ ਕਿ ਜੋ ਇਹਨਾਂ ਦੀ ਲਾਈਫ ਟਾਈਮ ਇੱਕ ਸਿੰਪਲ ਸੋਬਰ, ਆਪਣੇ ਸੱਭਿਆਚਾਰ ਨੂੰ ਪਰੋਏ ਹੋਏ, ਸਾਫ਼ ਸੁਥਰੀ ਤੇ ਸਾਦਗੀ ਭਰੀਆਂ ਜਿਹੜੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਉਹ ਅੱਜ ਕੱਲ੍ਹ ਦੇ ਜੋ ਫਿਲਮ ਮੇਕਰ ਹੈ, ਜੋ ਅੱਜ ਕੱਲ੍ਹ ਦੇ ਯੂਟਿਊਬਰ, ਸਾਡਾ ਯੂਥ ਹੈ, ਲੇਡੀਜ਼ ਹੈ, ਉਹਨਾਂ ਲਈ ਇੱਕ ਬਹੁਤ ਪਿਆਰਾ ਸੱਦਾ ਹੈ ਕਿ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੀ ਸੰਸਕ੍ਰਿਤੀ ਨੂੰ, ਆਪਣੇ ਡਰੈਸਅਪ ਨੂੰ ਸਹੀ ਰੱਖ ਕੇ ਵੀ ਅੱਗੇ ਵਧ ਸਕਦੇ ਹਾਂ, ਆਪਣੀ ਪਹਿਚਾਣ ਬਣਾ ਸਕਦੇ ਹਾਂ। ਜ਼ਰੂਰੀ ਨਹੀਂ ਹੈ ਕਿ ਸਾਡੀ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਸਾਡੀ ਪਹਿਰਾਵਾ ਹੈ, ਜਿਹੜੇ ਸਾਡੇ ਸੰਸਕਾਰ ਹੈ, ਉਹ ਇੰਨੇ ਅਮੀਰ ਹੈ, ਇੰਨੇ ਅਮੀਰ ਹੈ ਕਿ ਉਹ ਤੁਸੀਂ ਦੇਵੀ ਦੇਵਤਿਆਂ ਦੇ ਪਾਏ ਦੇਖ ਸਕਦੇ ਹੋ, ਜਿਹੜੇ ਸਾੜੀ ਵੀਅਰ ਕਰਦੇ ਆ। ਮਾਤਾ ਗੁਜਰੀ ਦਾ ਪਹਿਰਾਵਾ ਦੇਖ ਸਕਦੇ ਹੋ, ਜਿਵੇਂ ਸੂਟ, ਸਿਰ ਤੇ ਚੁੰਨੀ। ਤਾਂ ਇਹ ਸਾਡੀ ਸੰਸਕ੍ਰਿਤੀ ਹੈ, ਸਾਡਾ ਸੱਭਿਆਚਾਰ ਹੈ। ਜਿੰਨੀ ਦੇਰ ਇਹ ਸਾਡੇ ਨਾਲ ਹੈ, ਅਸੀਂ ਬਹੁਤ ਅਮੀਰ ਹਾਂ। ਤਾਂ ਇਸ ਲਈ ਮੈਂ ਜ਼ਿਆਦਾ ਸਮਾਂ ਨਾ ਲੈਂਦੀ ਹੋਈ, ਗਿਆਰਾਂ ਉਹ ਵੂਮਨ
ਜ਼ੋਰਦਾਰ ਤਾੜੀਆਂ ਮੈਡਮ ਪ੍ਰੀਤੀ ਸਪਰੂ ਜੀ ਲਈ, ਜੋ ਕਿ ਸਪੈਸ਼ਲ ਅੱਜ ਵੂਮਨ ਡੇ ਲਈ ਤੁਹਾਡੇ ਨਾਲ ਰੂਬਰੂ ਹੋਣਾ ਹੀ ਹੈ। ਇਹ ਬਠਿੰਡਾ ਦਾ ਸਭ ਤੋਂ ਵੱਡਾ
ਫਿਲਮ ਦੇ, ਪਲੀਜ਼ ਉਹ ਵੀ ਉੱਪਰ ਆਉਣ।
ਨਾਰੀ ਸ਼ਕਤੀ
ਓਮ ਭੂਰਭੁਵਸः ਤਸਵਿਤੁਰਵਰੇਣ్यं ਭਰਗੋ ਦੇਵस्य ਧੀਮहि धियो यो न प्रचोदयात्। ॐ भूर्भुवस्सः तत्सवितुर्वरेण्यं भर्गो देवस्य धीमहि धियो यो न प्रचोदयात्। ॐ भूदया ॐ भूर्भुवस्सः तत्सवितुर्वरेण्यं भर्गो देवस्य धीमहि धियो यो न प्रचोदयात्।
ਉਹਦੇ ਲਈ ਤੁਹਾਡੀ ਉਸ ਕੋਸ਼ਿਸ਼ ਵਿੱਚ ਮੈਂ ਤੁਹਾਨੂੰ ਸਪੋਰਟ ਕਰਾਂਗੀ।
ਜੀ ਮੈਡਮ, ਜਿਸ ਤਰ੍ਹਾਂ ਜੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈਗਾ ਤੇ ਮਹਿਲਾ ਨੂੰ ਅ, ਕਾਫੀ ਅੱਤਿਆਚਾਰ ਵੀ ਹੁੰਦੇ ਹੈਗੇ ਆ, ਉਸ ਨੂੰ ਦੇਖਦੇ ਸਰਕਾਰਾਂ ਨੂੰ ਕਦਮ ਚੱਕਣੇ ਚਾਹੀਦੇ ਆ ਵੀ ਸੁਰੱਖਿਅਤ।
ਬਿਲਕੁਲ ਚੱਕਣੇ ਚਾਹੀਦੇ, ਬਿਲਕੁਲ।
ਤੇ ਤੁਸੀਂ ਵੀ ਇੱਕ ਆਰਟਿਸਟ ਹੋ ਮੈਡਮ, ਵਧੀਆ ਤੁਹਾਡਾ ਰਿਹਾ ਤੇ ਤੁਸੀਂ ਛੱਡਤੀ ਫਿਲਮਾਂ, ਹੁਣ ਫਿਰ ਅੱਗੇ ਹੋਰਾਂ ਨੂੰ ਕੀ ਆ- ਆਉਂਗੇ ਫਿਲਮਾਂ ਦੇ ਵਿੱਚ ਹੈ ਤਾਂ?
ਹਾਂਜੀ ਹਾਂ, ਮੈਂ ਕਰਨ ਜਾ ਰਹੀ।